ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D TV CHANDIGARH। ਇਸ ਸਮੇਂ ਮੇਰੇ ਨਾਲ ਜੁੜੇ ਮੈਂ ਤੁਹਾਡਾ ਦੋਸਤ ਤੇ ਹੋਸਟ ਕੁਲਦੀਪ ਦਲੇਰ। ਇਸ ਸਮੇਂ ਖੜੇ ਹਾਂ ਪ੍ਰਭ ਆਸਰਾ, ਜੋ ਕਿ ਨਿਆਸਰਿਆਂ ਦਾ ਘਰ ਹੈ, ਜਿੱਥੇ ਬਿਜਲੀ ਮਹਿਕਮੇ ਵੱਲੋਂ ਜੋ ਕਨੈਕਸ਼ਨ ਕੱਟਿਆ ਗਿਆ ਹੈ। ਤੇ ਮ- ਅ, ਜੋ ਬੱਚੇ ਨੇ ਇੱਥੇ, ਬੀਬੀਆਂ ਨੇ ਤੇ ਹੋਰ ਸਮਾਜ ਦੇ ਜਿਹੜੇ ਨਕਾਰੇ ਹੋਏ ਬੱਚੇ ਨੇ, ਉਹਨਾਂ ਦੀ ਸੇਵਾ ਸੰਭਾਲ ਕਰਦੇ ਨੇ ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ। ਉਹਨਾਂ ਦਾ ਇੱਥੋਂ ਜੋ ਬਿਜਲੀ ਦਾ ਕਨੈਕਸ਼ਨ ਉਹ ਕੱਟਿਆ ਗਿਆ ਹੈ। ਇਸ ਦੇ ਰੋਸ ਵਜੋਂ ਉਹਨਾਂ ਨੇ ਹੁਣ ਮੀਡੀਆ ਨੂੰ ਅਪਰੋਚ ਕੀਤਾ ਹੈ ਤੇ ਮੀਡੀਆ ਨਾਲ ਗੱਲਬਾਤ ਕਰਾ- ਕਰ ਕੀਤੀ ਹੈ। ਆਓ ਤੁਹਾਨੂੰ ਇਸ ਪੂਰੇ ਘਟਨਾਕ੍ਰਮ ਦੀਆਂ ਝਲਕੀਆਂ ਦਿਖਾਉਂਦੇ ਹਾਂ ਜੀ।
ਸਾਨੂੰ ਪੁੱਛਣ ਦਾ ਹੱਕ ਹੈਗਾ ਕਿ ਨਹੀਂ ਹੈਗਾ? ਕਿਹੜੇ, ਮੈਂ ਤਾਂ ਇਹ ਜਾਣਨਾ ਚਾਹੁੰਦਾ, ਬੀਇੰਗ ਏ ਨਾਗਰਿਕ, ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਸਾਡੇ ਅੰਦਰੋਂ ਜਿਹੜੇ ਸਾਡੇ ਆਪਣੀ ਪਰਸਨਲ ਪ੍ਰਾਪਰਟੀ, ਜਿਹਨੂੰ ਅਸੀਂ ਕਹਿੰਦੇ ਵੀ ਜਿਹਦੇ ਪੈਸੇ ਪੇ ਕੀਤੇ ਹੋਏ ਆ ਅਸੀਂ। ਤੇ ਚਲੋ ਕੋਈ ਨਹੀਂ, ਸਿਕਿਉਰਿਟੀ ਤੁਸੀਂ ਕਾਹਦੀ ਕਾਹਦੀ ਲਈ ਹੈ, ਉਹ ਵੀ ਚੈੱਕ ਕਰ ਲੈਂਦੇ ਆ। ਹਾਂ, ਰਿਫੰਡ ਹੋ ਜੂਗੀ, ਸਾਨੂੰ ਦੱਸ ਤਾਂ ਦਿਓ ਸਿਕਿਉਰਿਟੀ ਲੈ ਕੇ। ਉਹ ਯਾਰ, ਅਸੀਂ ਵੀ ਤਾਂ ਪ੍ਰਾਪਰਟੀ ਸਰਕਾਰ ਦੀ ਵਾਂ, ਅਸੀਂ ਵੀ ਤਾਂ ਨਾਗਰਿਕ ਸਰਕਾਰ ਦੇ ਹੀ ਹਾਂ, ਅਸੀਂ ਕਿਹੜੇ ਬਗਾਨੇ ਆ ਕੋਈ? ਤੇ ਸਾਨੂੰ ਦੱਸ ਤਾਂ ਦਿਓ ਵੀ ਤੁਸੀਂ ਜਿਹੜਾ ਅੰਦਰ ਬ- ਜਿਹੜੇ ਬੰਦੇ ਅੰਦਰ ਵੜ ਰਹੇ ਹੈ, ਵੀ ਉਹ ਕਿਹੜੇ ਕਾਨੂੰਨ ਦੇ ਤਹਿਤ ਕੀ ਸਾਡੇ ਕੋਲੋਂ ਅੰਦਰੋਂ ਲੈ ਕੇ ਜਾਣਾ, ਕੀ ਚੱਕ ਕੇ ਲੈ ਜਾਣਾ, ਕੀ ਤੋੜ ਕੇ ਲੈ ਜਾਣਾ, ਸਾਨੂੰ ਦੱਸ ਤਾਂ ਦਿਓ।
ਬਸ ਇੱਕ ਮੀਟਰ ਲੈਣਾ ਸੀਗਾ ਜੀ ਇਹਨਾਂ ਨੇ, ਮੀਟਰ ਲੈਣਾ ਸੀ, ਨਹੀਂ ਲੈ ਕੇ ਜਾਣ ਦੇਣਾ, ਕੋਈ ਗੱਲ ਨਹੀਂ।
ਸਾਨੂੰ ਪਤਾ ਨਹੀਂ ਨਾ, ਹੁਣ ਬੰਦਾ ਅੰਦਰ ਆ ਕੇ ਮੀਟਰ ਤੋੜ, ਮਤਲਬ ਮੀਟਰ ਲੈਣ ਲੱਗ ਜਵੇ।
ਮੈਂ ਮੈਂ ਤਾਂ ਇਹ ਕਹਿੰਦਾ ਮੈਂ ਤਾਂ ਇਹ ਕਹਿੰਦਾ ਸਰ, ਆਪਾਂ ਸਾਰੇ ਆਪਾਂ ਸਾਰੇ ਸਿਆਣੇ ਆ, ਆਪਾਂ ਸਿਚੁਏਸ਼ਨ ਨੂੰ ਐਸਕੇਲੇਟ ਨਾ ਕਰੀਏ, ਬੰਦਿਆਂ ਨੂੰ ਸਾਡੇ ਨੂੰ ਆਉਣ ਤੋਂ, ਉਹਦੇ ਚ ਕੀ ਫਾਇਦਾ? ਮੈਂ ਤਾਂ ਇਹ ਕਹਿੰਦਾ।
ਮੈਂ ਤੇ ਸਿਰਫ ਬੇਨਤੀ ਕਰਦਾ ਵੀ ਸਾਨੂੰ ਪਤਾ ਲੱਗ ਜਾਵੇ ਵੀ ਤੁਸੀਂ ਅੰਦਰੋਂ ਕੀ ਕੀ। ਭਾਈ ਸਾਹਿਬ, ਮੀਟਰ ਸੋਲਰ ਵਾਲਾ, ਇਹ ਸੋਲਰ ਦੇ ਪੈਸੇ ਤਾਂ ਆ ਪਬਲਿਕ ਨੇ ਲਾਏ ਆ, ਸੰਗਤ ਨੇ ਲਾਏ ਆ ਸੋਲਰ ਦੇ।
ਮੀਟਰ ਹੈ ਚਲੋ ਹੈ ਸਰ, ਸੋਲਰ ਦਾ ਕੱਲਾ ਸਰ, ਅਸੀਂ ਕਿਹੜਾ ਪੈਨਲ ਸਰ, ਅਸੀਂ ਪੈਨਲ ਥੋੜੀ ਖੋਲਣ ਲੱਗ ਗਏ ਜੀ।
ਤੇ ਜਿਹੜਾ ਤੁਹਾਡਾ ਮੀਟ ਪਤਾ ਹੀ ਨਹੀਂ ਕਿਹਾ ਕਿ ਉਹਦੇ ਪਹਿਲਾਂ ਇੱਕ ਜਿਸ ਦਾ ਪੱਟਦੇ ਹੀ ਦੇਖਿਆ ਇਹਨਾਂ ਜਾਂ ਰੌਲਾ ਪਾਇਆ ਜਾਂ ਇਹਨਾਂ ਨੇ ਦੇਖਿਆ ਵੀ ਉੱਥੇ ਆ ਪੱਟਣ ਲੱਗੇ ਹੈਗੇ। ਹੁਣ ਸਾਨੂੰ ਕੀ ਪਤਾ ਕੀ ਪੱਟਣਾ ਉਹਨੇ, ਕੀ ਨਹੀਂ ਪੱਟਣਾ, ਸਾਨੂੰ ਦੱਸੋਗੇ ਤਾਂ ਸਹੀ ਨਾ।
ਚਲੋ ਚਲੋ, ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ, ਬੰਦਿਆਂ ਨੂੰ ਆ ਲੈਣ ਦੀ ਹੈ, ਆਪਾਂ ਕੋਈ ਗੱਲ ਨਹੀਂ, ਆਪਾਂ ਇਹਨੂੰ ਦੇਖ ਲਾਂਗੇ, ਫੇਰ ਜੁੜ ਜਾਣਾ।
ਹਾਂ,
ਇਹ ਦੇਖੋ, ਇਹ ਤਾਂ ਸਰਕਾਰੀ ਕੰਮ ਤੇ ਚੱਲੀ ਜਾਣਾ।
ਪਰ ਜਾਂ ਉਹ ਜਾਨਾਂ ਜਿਹੜੀਆਂ ਇਸ ਵੇਲੇ ਜਾਨਾਂ ਤੜਫਾਈਆਂ ਜਾ ਰਹੀਆਂ, ਸਾਨੂੰ ਤਾਂ ਇਹ ਹੈ ਨਾ ਵੀ ਅਸੀਂ ਮੀਟਰ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ, ਸੋਲਰ ਪੈਨਲ ਸਾਡਾ ਜਿਹੜਾ ਲੱਗਿਆ ਹੋਇਆ ਪਬਲਿਕ ਨੇ ਲਾਇਆ, ਪਬਲਿਕ ਚਾਹੁੰਦੀ ਹੈ ਵੀ ਇਹਨਾਂ ਨੂੰ ਨਾ ਤੜਫਾਈਏ ਬਿਜਲੀ ਪਾਣੀ ਬਿਨਾਂ, ਵੀ ਇਹਨੂੰ ਅਸੀਂ ਕਿੱਦਾਂ ਯੂਜ਼,
ਸਰ, ਉਹ ਅਸੀਂ ਵੀ ਚਾਹੁੰਦੇ ਹਾਂ ਜੀ, ਅਸੀਂ ਵੀ ਚਾਹੁੰਦੇ ਹਾਂ, ਅਸੀਂ ਵੀ ਚਾਹੁੰਦੇ ਹਾਂ, ਅਸੀਂ ਤੁਹਾਨੂੰ ਤਾਂ ਹੀ ਬਾਰ-ਬਾਰ ਬੇਨਤੀ ਕਰ ਰਹੇ ਹਾਂ ਸਰ ਵੀ ਕੋਈ ਨਾ ਕੋਈ ਇਹਦਾ ਕੋਈ ਹੱਲ ਕੱਢੋ, ਥੋੜੇ ਬਹੁਤੇ ਭਰਾ ਲਓ, ਥੋੜੇ ਥੋੜੇ ਕਰਕੇ ਭਰਾ ਲਓ ਸਰ।
ਹਾਂ, ਵੀ ਇਹ ਨਾ ਇਹ ਇਹ ਕੋਈ ਇਹ ਕੋਈ ਸ਼ਮਸ਼ੇਰ ਸਿੰਘ ਦੀ ਬਿਜਲੀ ਨਹੀਂ ਹੈਗੀ। ਹਾਂ, ਇਹ ਤੁਹਾਡਾ ਕੋਈ ਕਸੂਰ ਨਹੀਂ, ਤੁਹਾਡਾ ਕੋਈ ਕਸੂਰ ਨਹੀਂ, ਮੈਂ ਸਮਝ ਰਿਹਾ, ਮੈਨੂੰ ਪਤਾ ਤੁਹਾਡਾ ਕੋਈ ਕਸੂਰ ਨਹੀਂ ਹੈਗਾ।
ਅਸੀਂ ਤੁਹਾਨੂੰ ਬਹੁਤ ਵਾਰੀ ਬੇਨਤੀ ਕਰਦੇ ਹਾਂ ਸਰ, ਤੁਹਾਨੂੰ ਆਪ ਬੇਨਤੀ ਕਰਦੇ ਹਾਂ
ਪਰ ਸਾਡਾ ਸਾਡਾ ਇਹ ਹੈ ਵੀ ਸਾਨੂੰ ਇਹ ਅੰਦਰੋਂ ਅੰਦਰ ਵੜੇ ਆ ਤੇ ਬਿਨਾਂ ਦੱਸਿਆਂ ਵੜੇ ਆ, ਬਿਨਾਂ ਦੱਸਿਆਂ ਅੰਦਰੋਂ ਮੀਟਰ ਖੋਲ ਰਹੇ ਆ।
ਕਾਈਂਡਲੀ ਸਰ, ਮੇਰੇ
ਇਸ ਗੱਲ ਤੇ ਸਾਨੂੰ ਨਹੀਂ ਨਾ ਪਤਾ ਵੀ ਕੀ ਕੀ ਇਹ ਮਤਲਬ ਖੋਲਣਾ ਇਹਨਾਂ ਨੇ, ਕੀ ਕੀ ਤੋੜਨਾ।
ਚਲੋ ਚਲੋ ਕੋਈ ਨਹੀਂ, ਉਹਨਾਂ ਵੱਲੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ।
ਹਾਂ, ਨਹੀਂ ਨਹੀਂ, ਗੱਲ ਐਸੀ ਨਹੀਂ ਹੈਗੀ, ਮਸਲਾ ਅਸੂਲਾਂ ਦਾ ਹੈਗਾ। ਅਸੀਂ ਗੱਲ ਅਸੂਲ ਦੀ ਕਰ ਰਹੇ ਸੀ ਵੀ ਸਾਨੂੰ ਪਤਾ ਤਾਂ ਲੱਗੇ ਵੀ ਕੀ ਕੀ ਬੰਦਾ ਅੰਦਰ ਵੜਿਆ ਹੈ ਤੇ ਉਹ ਵਿਦਆਊਟ ਵਿਦਆਊਟ ਇਨਫੋਰਮੇਸ਼ਨ ਵੜ ਗਿਆ, ਵਿਦਆਊਟ ਇਨਫੋਰਮੇਸ਼ਨ ਇਹ ਚੀਜ਼ਾਂ ਖੋਲਣ ਲੱਗ ਜਾਵੇ ਅੰਦਰ।
ਮੀਟਰ ਖੋਲਣਾ ਜੀ ਇਹਨਾਂ ਨੇ।
ਹੁਣ ਕੀ ਪਤਾ ਇਸ ਗੱਲ ਦਾ ਹੈ ਨਾ? ਨਾ ਤਾਂ ਇਹ ਵੀ ਨਹੀਂ ਪਤਾ ਹੈਗਾ ਵੀ ਇਲੈਕਟ੍ਰਿਸਿਟੀ ਬੋਰਡ ਤੋਂ ਆਏ ਆ ਇਹ, ਵੀ ਬਿਜਲੀ ਬੋਰਡ ਤੋਂ ਆਏ ਆ, ਇਹ ਵੀ ਨਹੀਂ ਕੋਈ ਦੱਸ ਰਿਹਾ।
ਸਾਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ। ਅੰਦਰ ਵੜ ਕੇ ਬੰਦਾ ਜਦੋਂ ਖੋਲਦਾ, ਮੇਰੀ ਜਗ੍ਹਾ ਤੁਸੀਂ ਖੜੇ ਹੋਵੋਗੇ ਤੇ ਤੁਸੀਂ ਕੀ ਮਹਿਸੂਸ ਕਰੋਗੇ ਵੀ who are you? ਆ ਬੰਦਾ ਪੁੱਛਦਾ ਹੀ ਆ ਵੀ ਯਾਰ, ਤੂੰ ਅੰਦਰ ਵੜਿਆ ਏ ਤੇ ਤੂੰ ਆ ਕੇ ਮਤਲਬ ਇਹ ਅਹ, ਮਤਲਬ ਕਦੇ ਮ- ਮੀਟਰ ਨੂੰ ਜਿਹੜਾ ਹੈਗਾ ਖੋਲਣ ਲੱਗਿਆ ਜਾਂ ਕੀ ਕੀ ਤੂੰ ਤੋੜਨ ਲੱਗਿਆ ਇਹ ਤਾਰਾਂ, ਵੀ ਕਮ ਸੇ ਕਮ ਤੂੰ ਹੈ ਕੌਣ, ਆਪਣੀ ਇੰਟਰੋਡਕਸ਼ਨ ਤਾਂ ਦੇ ਪਹਿਲਾਂ।
ਬਿਲਕੁਲ ਬਿਲਕੁਲ।
ਇਹ ਤਾਂ ਜੈਨੂਅਨ ਲੱਗ ਰਿਹਾ ਯਾਰ ਵੀ ਸਾਡਾ ਇੰਨਾ ਕੁ ਤਾਂ ਹੱਕ ਹੈ, ਸਾਡਾ ਘਰ ਹੈ ਇਹ।
ਬਿਲਕੁਲ ਸਰ, ਬਿਲਕੁਲ ਬਿਲਕੁਲ।
ਹਾਂ, ਇਸ ਕਰਕੇ ਹੋਰ ਕੋਈ ਗੱਲ ਨਹੀਂ, ਸਾਡੇ ਤੁਸੀਂ ਪਰਿਵਾਰ ਦੇ ਮੈਂਬਰ ਹੈ,
ਚਲੋ ਹੁਣ ਹੁਣ ਤਾਂ ਮਸਲਾ ਕਲੈਰੀਫਾਈ ਤਾਂ ਹੋ ਗਿਆ ਸਰ, ਤੇ ਆਇਆ ਤੁਹਾਡੇ
ਪਰਿਵਾਰ ਦੇ ਮੈਂਬਰ ਹੈ ਤੁਸੀਂ, ਸਾਡਾ ਸਾਡਾ ਤੁਹਾਡੇ ਨਾਲ ਕੋਈ ਐਦਾਂ ਦੀ ਗੱਲ ਥੋੜਾ ਹੈਗੀ ਹੈ।
ਅਸੀਂ ਤੁਹਾਡੇ ਸਰ ਪਰਸਨਲੀ ਅਸੀਂ ਤੁਹਾਡੇ ਨਾਲ ਹੀ ਆ, ਤੁਸੀਂ ਗੱਲ ਸਮਝੋ।
ਹਾਂ ਹਾਂ, ਨਹੀਂ ਠੀਕ ਹੈ,
ਪਰਸਨਲੀ ਮੇਰੇ ਮੇਰੇ ਘਰੇ, ਮੈਂ ਮੋਹਾਲੀ ਰਹਿੰਦਾ, ਮੇਰੇ ਮਾਤਾ ਜੀ ਹਰ ਮਹੀਨੇ ਯੋਗਦਾਨ ਪਾਉਂਦੇ ਨੇ।
ਤਾਂ ਹੀ ਚੱਲਦੀ ਹੈ ਇਹ ਲਵਾਰਸ ਲਵਾਰ ਲਵਾਰ ਲਵਾਰਸ ਨੈਚੁਰਲੀ।
ਬੰਦਾ ਬੰਦਾ ਘਰੇ ਆਉਂਦਾ, ਅਸੀਂ ਹਰ ਪਰਸਨਲੀ ਅਸੀਂ ਤੁਹਾਡੇ ਨਾਲ ਹੀ ਆ, ਪਰ ਹੁਣ ਨੌਕਰੀ ਤੇ ਪਰਸਨਲ ਲਾਈਫ ਥੋੜੀ ਵੱਖਰੀ।
ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਬਸ ਹੈਲੋ ਗਿਆ ਜਿਹੜੇ ਕਿ ਵਿਚਾਰੇ ਤਿੰਨ ਦਿਨ ਤੋਂ ਲਗਾਤਾਰ ਜ਼ਿੰਦਗੀ ਮੌਤ ਦੀ ਲੜਾਈ ਇਕੱਲੇ ਉੱਥੇ ਲੜ ਰਹੇ ਸੀ। ਤੇ ਕਿੱਦਾਂ, ਪਰ ਸਾਨੂੰ ਨਹੀਂ ਪਤਾ ਲੱਗਦਾ ਵੀ ਇਹ ਇਹਨਾਂ ਦਾ ਕੀ ਕਸੂਰ ਹੈ ਕਿ ਇਹਨਾਂ ਨੂੰ ਸਿਰ ਤੇ ਛੱਤ ਦੇਣੀ, ਸਮਾਜਿਕ ਸੁਰੱਖਿਆ ਦੇਣੀ, ਵੀ ਇਹਦੇ ਵਿੱਚ ਅਹ, ਮਤਲਬ ਸੰਵਿਧਾਨ ਦੇ ਵਿੱਚ ਕੀ ਇਹਨਾਂ ਦੀ ਜ਼ਿੰਦਗੀ ਨੂੰ ਬਚਾਉਣਾ, ਕਿੰਨੀ ਰਿਸਕ ਦੇ ਵਿੱਚ ਇਹਨਾਂ ਦੀ ਜ਼ਿੰਦਗੀ ਸੀ। ਤਿੰਨ ਦਿਨ ਤੋਂ ਤੜਫ ਰਹੇ ਸੀ ਇਕੱਲੇ ਹੀ ਪਏ ਘਰ ਦੇ ਵਿੱਚ। ਇਹਨਾਂ ਦੀ ਜ਼ਿੰਦਗੀ ਨੂੰ ਬਚਾਉਣਾ ਸੰਵਿਧਾਨਿਕ ਡਿਊਟੀ ਬਣਦੀ ਹੈ ਕਿ ਨਹੀਂ, ਇਹ ਤਾਂ ਗੱਲ ਜਿਹੜੀ ਹੈ ਸਾਨੂੰ ਜਰਾ ਦੱਸਣੀ ਜ਼ਰੂਰ ਹੈ ਨਾ ਫਿਰ। ਤੇ ਜ਼ਰੂਰ ਜੇ ਤੁਹਾਨੂੰ ਦੱਸ ਦਿੱਤਾ ਜਾਵੇ ਫਿਰ ਸਾਨੂੰ ਤਾਂ ਮਨਜ਼ੂਰ ਹੈ, ਤੁਸੀਂ ਬਿਜਲੀ ਵੀ ਬੰਦ ਕਰ ਦਿਓ, ਪਾਣੀ ਤਾਂ ਬੰਦ ਹੈ ਚਲੋ ਕੀਤਾ ਹੋਇਆ ਹੀ ਹੈ, ਜੋ ਮਰਜ਼ੀ ਬੰਦ ਕਰ ਦਿਓ, ਪਰ ਇਹਨਾਂ ਦੀਆਂ ਜ਼ਿੰਦਗੀਆਂ ਨੂੰ ਬਚਾਉਣਾ, ਇਹ ਬਿਜਲੀ ਬੋਰਡ ਦੇ ਮੁਲਾਜ਼ਮ ਹੈ ਜੀ ਤੁਸੀਂ। ਬਿਜਲੀ ਬੋਰਡ ਦੇ ਮੁਲਾਜ਼ਮ ਸਾਰੀ ਉਮਰ ਸਰਕਾਰ ਦੀ, ਸਮਾਜ ਦੀ ਸੇਵਾ ਕਰਨ ਵਾਲੇ ਮੁਲਾਜ਼ਮ ਜ਼ਿੰਦਗੀ ਦੇ ਅਖੀਰਲੇ ਦਿਨਾਂ ਦੇ ਵਿੱਚ ਅੱਜ ਬਿਨਾਂ ਸਹਾਰੇ ਤੋਂ ਆਪਣੇ ਘਰ ਦੇ ਵਿੱਚ ਕੁਰਲਾ ਰਹੇ ਹੈ, ਪੁਕਾਰ ਰਹੇ ਹੈ ਮਦਦ ਦੇ ਲਈ। ਤੇ ਇਹਨਾਂ ਨੂੰ ਹੁਣ ਸੰਭਾਲ ਚਾਹੀਦੀ ਹੈ, ਇਹਨਾਂ ਨੂੰ ਹੁਣ ਇਲਾਜ ਚਾਹੀਦਾ ਹੈ, ਇਹਨਾਂ ਦੀ ਜ਼ਿੰਦਗੀ ਨੂੰ ਬਚਾਉਣ ਦੇ ਲਈ ਹੁਣ ਇਹਨਾਂ ਨੂੰ ਸਪੋਰਟ ਚਾਹੀਦੀ ਹੈ। ਇਹਨਾਂ ਦੀ ਜ਼ਿੰਦਗੀ ਨੂੰ ਬਚਾਉਣ ਦਾ ਸੰਵਿਧਾਨਿਕ ਜਿਹੜਾ ਕੰਮ ਹੈ, ਡਿਊਟੀ ਹੈ, ਉਹ ਇਹ ਮਨਜ਼ੂਰ ਤਾਂ ਕਰ ਲਓ ਕਿ ਡਿਊਟੀ ਸਰਕਾਰ ਦੀ ਨਹੀਂ ਹੈਗੀ, ਤਾਂ ਕੋਈ ਗੱਲ ਨਹੀਂ, ਫਿਰ ਤੇ ਮਨਜ਼ੂਰ ਹੈ ਸਾਨੂੰ ਕਿ ਬਿਜਲੀ ਪਾਣੀ ਜਿਹੜਾ ਹੈਗਾ ਤੁਸੀਂ ਬੰਦ ਕਰ ਸਕਦੇ ਆ। ਇਸ ਕਰਕੇ ਜੇ ਸੰਵਿਧਾਨ ਦੇ ਵਿੱਚ ਡਿਊਟੀ ਬਣਦੀ ਹੈ ਕਿ ਲਾਈਫ ਨੂੰ ਪ੍ਰੋਟੈਕਟ ਕਰਨਾ ਐਮਰਜੈਂਸੀ ਹਾਲਾਤਾਂ ਦੇ ਵਿੱਚ, ਫਿਰ ਇਹਨੂੰ ਵਿਚਾਰਨਾ ਜ਼ਰੂਰ ਹੈ।